ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi chamatkari totke ਦੇ ਉੱਪਰ। ਦੋਸਤੋ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਜੇਕਰ ਇਹ ਸੱਤ ਲੱਛਣ ਹਨ ਤਾਂ ਇਸ ਤੋਂ ਪਤਾ ਲੱਗ ਜਾਵੇਗਾ ਕਿ ਸ਼ਨੀਦੇਵ ਤੁਹਾਡੇ ਤੋਂ ਨਾਰਾਜ਼ ਹਨ। ਜੇਕਰ ਇਹ ਸੱਤ ਲੱਛਣ ਤੁਹਾਨੂੰ ਨਹੀਂ ਦਿਸ ਰਹੇ ਤਾਂ ਸ਼ਨੀਦੇਵ ਜੀ ਤੁਹਾਡੇ ਤੋਂ ਖੁਸ਼ ਹਨ ਤੇ ਤੁਹਾਡੇ ਉੱਪਰ ਆਪਣੀ ਕਿਰਪਾ ਵਰਸਾਉਣ ਵਾਲੇ ਹਨ। ਦੋਸਤੋ, ਸ਼ਨੀਦੇਵ ਨੂੰ ਬਹੁਤ ਹੀ ਨਿਆਂਪ੍ਰਸਤ ਦੇਵਤਾ ਆਖਿਆ ਜਾਂਦਾ ਹੈ। ਇਸ ਲਈ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਸ਼ਨੀਦੇਵ ਮਹਾਰਾਜ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਸ਼ਨੀਦੇਵ ਦੀ ਕਿਰਪਾ ਤੁਹਾਡੇ ਸਿਰ ਤੇ ਵੀ ਹਮੇਸ਼ਾ ਦੇ ਲਈ ਬਣ ਜਾਵੇ। ਤੇ ਨਾਲ ਹੀ ਨਾਲ ਇਹ ਵੀ ਆਖਿਆ ਜਾਂਦਾ ਹੈ ਕਿ ਸ਼ਨੀਦੇਵ ਤੋਂ ਬਹੁਤ ਹੀ ਲੋਕ ਇਸ ਦੀ ਮਾੜੀ ਪ੍ਰਕੋਪੀ ਤੋਂ ਡਰ ਜਾਂਦੇ ਹਨ ਕਿ ਸ਼ਨੀਦੇਵ ਸਾਡੇ ਤੇ ਪਤਾ ਨਹੀਂ ਕਦੋਂ ਮਾੜੀ ਪ੍ਰਕੋਪੀ ਪਾ ਦੇਣਗੇ। ਪਰ ਸ਼ਨੀਦੇਵ ਜੀ ਬਹੁਤ ਹੀ ਨਿਆਂਪ੍ਰਸਤ ਦੇਵਤਾ ਹਨ। ਉਹ ਆਪਣੀ ਪ੍ਰਕੋਪੀ ਉਹਨਾਂ ਦੇ ਉੱਪਰ ਹੀ ਪਾਉਂਦੇ ਹਨ ਜਿਹੜੇ ਇਸ ਜਨਮ ਦੇ ਵਿੱਚ ਮਾੜੇ ਕਰਮ ਕਰਦੇ ਹਨ। ਜਿਹੜੇ ਮਾੜੇ ਕਰਮ ਕਰਦੇ ਹਨ ਉਹਨਾਂ ਨੂੰ ਬਹੁਤ ਸਾਰੀ ਸਜ਼ਾ ਦੇ ਕੇ ਸਿੱਧੇ ਰਾਹੇ ਵੀ ਤੋਰ ਦਿੰਦੇ ਹਨ। ਦੋਸਤੋ, ਨਾਲ ਹੀ ਨਾਲ ਇਹ ਕਿਹਾ ਜਾਂਦਾ ਹੈ ਕਿ ਬਹੁਤ ਸਾਰੇ ਦੇਵੀ ਦੇਵਤਿਆਂ ਦੀ ਸਾਡੇ ਸਮਾਜ ਵਿੱਚ ਮਾਨਵਤਾ ਹੈ, ਪਰ ਉਹਨਾਂ ਵਿੱਚੋਂ ਇੱਕ ਨਿਆਂਪ੍ਰਸਤ ਦੇਵਤਾ ਸ਼ਨੀਦੇਵ ਨੂੰ ਹੀ ਮੰਨਿਆ ਜਾਂਦਾ ਹੈ। ਨੌ ਗ੍ਰਹਿਾਂ ਦੇ ਵਿੱਚੋਂ ਸ਼ਨੀਦੇਵ ਵੀ ਇੱਕ ਗ੍ਰਹਿ ਹੀ ਹੈ ਜਿਸ ਨੂੰ ਬਹੁਤ ਹੀ ਕਠੋਰ ਦਿਲ ਦਾ ਗ੍ਰਹਿ ਮੰਨਿਆ ਜਾਂਦਾ ਹੈ। ਹਿੰਦੂ ਧਰਮ ਦੇ ਵਿੱਚ ਸ਼ਨੀਵਾਰ ਸ਼ਨੀਦੇਵ ਨੂੰ ਹੀ ਸਮਰਪਿਤ ਮੰਨਿਆ ਜਾਂਦਾ ਹੈ। ਇਸ ਦਿਨ ਹੀ ਇਸ ਤੋਂ ਫਲ ਪ੍ਰਾਪਤ ਕੀਤਾ ਜਾ ਸਕਦਾ ਹੈ ਤੇ ਇਸ ਦਿਨ ਹੀ ਇਸ ਦੀ ਮਾੜੀ ਪ੍ਰਕੋਪੀ ਤੋਂ ਆਪਾਂ ਛੁਟਕਾਰਾ ਵੀ ਪਾ ਸਕਦੇ ਹਾਂ। ਦੋਸਤੋ, ਪ੍ਰਾਚੀਨ ਕਾਲ ਤੋਂ ਹੀ ਬਹੁਤ ਸਾਰੇ ਲੋਕ ਸ਼ਨੀਦੇਵ ਦੀ ਪੂਜਾ ਆਰਾਧਨਾ ਕਰਦੇ ਹੀ ਆ ਰਹੇ ਹਨ ਤੇ ਇਹ ਆਰਾਧਨਾ ਹਮੇਸ਼ਾ ਸ਼ਨੀਵਾਰ ਦੇ ਦਿਨ ਹੀ ਕੀਤੀ ਜਾਂਦੀ ਹੈ, ਕਿਉਂਕਿ ਸ਼ਨੀਵਾਰ ਹਮੇਸ਼ਾ ਸ਼ਨੀਦੇਵ ਜੀ ਨੂੰ ਹੀ ਸਮਰਪਿਤ ਮੰਨਿਆ ਜਾਂਦਾ ਹੈ। ਜਿਹੜੇ ਵੀ ਲੋਕ ਸ਼ਨੀਦੇਵ ਦੀ ਪ੍ਰਕੋਪੀ ਜਾਂ ਸ਼ਨੀਦੇਵ ਦੀ ਸਾਢ ਸਤੀ ਦਾ ਨਾਮ ਹੀ ਸੁਣ ਲੈਂਦੇ ਹਨ, ਉਹਨਾਂ ਦੀ ਹੀ ਮਾਨਸਿਕ ਸਥਿਤੀ ਦੇ ਉੱਪਰ ਬਹੁਤ ਸਾਰਾ ਗਹਿਰਾ ਪ੍ਰਭਾਵ ਵੀ ਪੈ ਜਾਂਦਾ ਹੈ ਕਿ ਕਿਧਰੇ ਸਾਡੇ ਉੱਪਰ ਤਾਂ ਇਸ ਦੀ ਮਾੜੀ ਪ੍ਰਕੋਪੀ ਤਾਂ ਨਹੀਂ ਪੈ ਜਾਵੇਗੀ। ਉਹ ਇਸ ਤੋਂ ਬਚਣ ਦੇ ਲਈ ਅਲੱਗ-ਅਲੱਗ ਉਪਾਅ ਵੀ ਕਰਦੇ ਹੀ ਰਹਿੰਦੇ ਹਨ। ਜਿੱਥੇ ਸ਼ਨੀਦੇਵ ਜੀ ਮਾੜੇ ਲੋਕਾਂ ਨੂੰ ਸਜ਼ਾ ਦਿੰਦੇ ਹਨ, ਉੱਥੇ ਹੀ ਉਹ ਇਮਾਨਦਾਰ ਲੋਕਾਂ ਨੂੰ ਨਿਆਂਪ੍ਰਸਤ ਦੇਵਤਾ ਹੋ ਕੇ ਉਹਨਾਂ ਦੀ ਜ਼ਿੰਦਗੀ ਵਿੱਚ ਉਹਨਾਂ ਨੂੰ ਖੁਸ਼ਹਾਲੀ ਵੀ ਬਖਸ਼ ਦਿੰਦੇ ਹਨ। ਸ਼ਨੀਦੇਵ ਜੀ ਨੂੰ ਹਮੇਸ਼ਾ ਨਿਆਂਪ੍ਰਸਤ ਦੇਵਤਾ ਹੀ ਪੁਕਾਰਿਆ ਜਾਂਦਾ ਹੈ ਕਿ ਉਹ ਸਾਰਿਆਂ ਦੇ ਨਿਆਂ ਕਰਕੇ ਸੰਤੁਲਨ ਹਮੇਸ਼ਾ ਸਮਾਜ ਦੇ ਵਿੱਚ ਬਣਾਈ ਰੱਖਦੇ ਹਨ। ਤੇ ਇਹ ਵੀ ਆਖਿਆ ਜਾਂਦਾ ਹੈ ਕਿ ਸ਼ਨੀਦੇਵ ਦੀ ਕਿਰਪਾ ਦੇ ਨਾਲ ਹਰ ਇੱਕ ਵਿਅਕਤੀ ਨੂੰ ਧਨ ਸੰਬੰਧੀ ਜੇਕਰ ਕੋਈ ਮੁਸ਼ਕਿਲ ਹੋਵੇ ਤਾਂ ਉਹ ਉਸ ਦੀ ਮੁਸ਼ਕਿਲ ਵੀ ਖਤਮ ਹੋ ਜਾਂਦੀ ਹੈ, ਜੇਕਰ ਉਹਨਾਂ ਦੇ ਉੱਪਰ ਸ਼ਨੀਦੇਵ ਦੀ ਕਿਰਪਾ ਹੋਵੇ ਤਾਂ।
ਜਿੱਥੇ ਸ਼ਨੀਦੇਵ ਜੀ ਮਾੜੇ ਲੋਕਾਂ ਨੂੰ ਦੰਡ ਦਿੰਦੇ ਹਨ, ਉਹਦੇ ਨਾਲ ਨਾਲ ਹੀ ਜ਼ਿੰਦਗੀ ਦੇ ਵਿੱਚ ਵਿਅਕਤੀ ਬਹੁਤ ਹੀ ਉਤਾਰ ਚੜ੍ਹਾਅ ਵੀ ਆਉਂਦੇ ਹੀ ਰਹਿੰਦੇ ਹਨ, ਜਿਸ ਨਾਲ ਵਿਅਕਤੀ ਦਾ ਜੀਵਨ ਬਹੁਤ ਜ਼ਿਆਦਾ ਡਗਮਗਾ ਵੀ ਕਈ ਵਾਰ ਜਾਂਦਾ ਹੈ। ਪਰ ਕਈ ਲੋਕਾਂ ਦੇ ਲਈ ਸ਼ਨੀਦੇਵ ਜੀ ਬਹੁਤ ਹੀ ਨਿਆਂਪ੍ਰਸਤ ਦੇਵਤਾ ਵੀ ਮੰਨੇ ਜਾਂਦੇ ਹਨ। ਉਹਨਾਂ ਦੇ ਉੱਪਰ ਆਪਣੀ ਕਿਰਪਾ ਬਣਾਈ ਰੱਖਦੇ ਹਨ, ਜਿਸ ਨਾਲ ਉਹਨਾਂ ਲੋਕਾਂ ਨੂੰ ਬਹੁਤ ਸਾਰਾ ਧਨ ਲਾਭ ਪ੍ਰਾਪਤ ਹੁੰਦਾ ਹੈ। ਨਾਲ ਹੀ ਨਾਲ ਉਹਨਾਂ ਦੇ ਜੀਵਨ ਦੀਆਂ ਬਹੁਤ ਸਾਰੀਆਂ ਮੁਸ਼ਕਿਲਾਂ ਵੀ ਖਤਮ ਹੋ ਜਾਂਦੀਆਂ ਹਨ। ਸ਼ਨੀਦੇਵ ਨੂੰ ਸੂਰਜ ਪੁੱਤਰ ਵੀ ਕਿਹਾ ਜਾਂਦਾ ਹੈ, ਜੋ ਵਿਅਕਤੀਆਂ ਦੇ ਕਰਮਾਂ ਦੇ ਅਨੁਸਾਰ ਉਹਨਾਂ ਨੂੰ ਫਲ ਦਿੰਦਾ ਹੈ। ਜੇਕਰ ਮਾੜੇ ਕਰਮ ਹਨ ਤਾਂ ਮਾੜਾ ਹੀ ਫਲ ਪ੍ਰਾਪਤ ਹੋਵੇਗਾ, ਜੇਕਰ ਕਰਮ ਚੰਗੇ ਹਨ ਤਾਂ ਚੰਗਾ ਫਲ ਹੀ ਪ੍ਰਾਪਤ ਹੋਵੇਗਾ। ਨਾਲ ਹੀ ਨਾਲ ਵਿਅਕਤੀ ਨੂੰ ਸੁਧਰਨ ਦਾ ਮੌਕਾ ਵੀ ਦਿੰਦੇ ਹਨ। ਜੋਤਿਸ਼ ਸ਼ਾਸਤਰ ਦੇ ਅਨੁਸਾਰ ਜੇਕਰ ਕਿਸੇ ਵਿਅਕਤੀ ਦੇ ਉੱਪਰ ਇਹ ਸੱਤ ਘਟਨਾਵਾਂ ਵਾਪਰ ਰਹੀਆਂ ਹੋਣ ਤੇ ਜਾਂ ਲਗਾਤਾਰ ਵਾਪਰਦੀਆਂ ਹੀ ਰਹਿੰਦੀਆਂ ਹੋਣ, ਤਾਂ ਉਸ ਨੂੰ ਸਮਝ ਜਾਣਾ ਚਾਹੀਦਾ ਹੈ ਕਿ ਉਸ ਉੱਪਰ ਸ਼ਨੀਦੇਵ ਜੀ ਕ੍ਰੋਧਿਤ ਹਨ ਤੇ ਨਾਲ ਹੀ ਨਾਲ ਉਸ ਵਿਅਕਤੀ ਨੂੰ ਸ਼ਨੀਦੇਵ ਦੀ ਮਾੜੀ ਪ੍ਰਕੋਪੀ ਤੋਂ ਬਚਣ ਦੇ ਲਈ, ਸ਼ਨੀਦੇਵ ਨੂੰ ਪ੍ਰਸੰਨ ਕਰਨ ਦੇ ਲਈ ਬਹੁਤ ਸਾਰੇ ਉਪਾਅ ਵੀ ਕਰ ਲੈਣੇ ਚਾਹੀਦੇ ਹਨ ਜਾਂ ਆਪਣੇ ਜ਼ਿੰਦਗੀ ਦੀਆਂ ਉਸ ਨੂੰ ਉਹ ਮਾੜੀਆਂ ਆਦਤਾਂ ਨੂੰ ਛੱਡ ਦੇਣਾ ਚਾਹੀਦਾ ਹੈ ਜਿਹੜੀਆਂ ਸ਼ਨੀਦੇਵ ਨੂੰ ਪਸੰਦ ਨਹੀਂ ਹਨ, ਤੇ ਨਾਲ ਹੀ ਨਾਲ ਉਸ ਵਿਅਕਤੀ ਨੂੰ ਸ਼ਨੀਦੇਵ ਦੀ ਮਾੜੀ ਪ੍ਰਕੋਪੀ ਤੋਂ ਛੁਟਕਾਰਾ ਹਮੇਸ਼ਾ ਦੇ ਲਈ ਵੀ ਪਾ ਲੈਣਾ ਚਾਹੀਦਾ ਹੈ। ਦੋਸਤੋ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਜਦੋਂ ਵੀ ਸ਼ਨੀਦੇਵ ਜੀ ਕਿਸੇ ਵਿਅਕਤੀ ਦੇ ਉੱਪਰ ਕ੍ਰੋਧਿਤ ਹੋ ਜਾਂਦੇ ਹਨ ਤਾਂ ਉਸ ਨੂੰ ਕਿਹੜੇ ਲੱਛਣਾਂ ਤੋਂ ਪਤਾ ਲੱਗ ਸਕਦਾ ਹੈ ਕਿ ਸ਼ਨੀਦੇਵ ਉਸ ਤੋਂ ਕ੍ਰੋਧਿਤ ਹਨ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ ਤੇ ਨਾਲ ਹੀ ਤੁਸੀਂ ਬੈਲ ਆਈਕਨ ਨੂੰ ਵੀ ਦਬਾ ਦੇਣਾ ਜੀ, ਜਿਸ ਨਾਲ ਹਰ ਇੱਕ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰ ਦੇਣਾ ਜੀ। ਸਭ ਤੋਂ ਪਹਿਲਾ ਲੱਛਣ ਹੈ ਜੀ ਮਾਰਗ ਤੋਂ ਭਟਕ ਜਾਣਾ, ਜਿਵੇਂ ਯਰਮੈ ਦੇਵਾ ਪ੍ਰਸ਼ਨਤੀ ਪੁਰਸ਼ਾਏ ਪ੍ਰਭਮ ਬੁੱਧੀ ਤਤਸਯਾ ਪ੍ਰਕੋਸ਼ਨ ਸੋ ਵਾਚਨੀਤ ਯਸੰਤ। ਜਿਸ ਵਿਅਕਤੀ ਦੇ ਮਾੜੇ ਕਰਮਾਂ ਕਰਕੇ ਉਸ ਦੀ ਸਜ਼ਾ ਲਿਖੀ ਹੋਵੇ, ਉਸ ਦੀ ਬੁੱਧੀ ਪਹਿਲਾਂ ਹੀ ਸ਼ਨੀਦੇਵ ਜੀ ਮਾਰ ਦਿੰਦੇ ਹਨ। ਉਸ ਵਿਅਕਤੀ ਨੂੰ ਕਦੇ ਵੀ ਚੰਗੀਆਂ ਗੱਲਾਂ ਦਿਖਾਈ ਨਹੀਂ ਦਿੰਦੀਆਂ, ਉਸ ਨੂੰ ਆਪਣੇ ਵੱਲ ਆਉਂਦੀ ਸਕਾਰਾਤਮਕ ਊਰਜਾ ਨਹੀਂ ਦਿਸਦੀ, ਉਹ ਹਮੇਸ਼ਾ ਨਕਾਰਾਤਮਕ ਊਰਜਾ ਵੱਲ ਹੀ ਖਿੱਚਿਆ ਜਾਂਦਾ ਹੈ। ਉਸ ਦਾ ਦਿਮਾਗ ਹਮੇਸ਼ਾ ਨੈਗੇਟਿਵਿਟੀ ਵੱਲ ਹੀ ਤੁਰਿਆ ਜਾਵੇਗਾ ਤੇ ਉਹ ਹਮੇਸ਼ਾ ਮਾੜੀਆਂ ਹੀ ਗੱਲਾਂ ਸੋਚੇਗਾ, ਮਾੜੀਆਂ ਹੀ ਉਸ ਦੇ ਦਿਮਾਗ ਵਿੱਚ ਚੱਲਣਗੀਆਂ, ਕਿਉਂਕਿ ਸ਼ਨੀਦੇਵ ਉਸ ਦਾ ਦਿਮਾਗ ਦੀ ਚੰਗੀ ਸਥਿਤੀ ਨੂੰ ਹੋਣਾ ਬੰਦ ਹੀ ਕਰ ਦਿੰਦੇ ਹਨ। ਇਸ ਤਰ੍ਹਾਂ ਹੋਣ ਨਾਲ ਉਸ ਵਿਅਕਤੀ ਨੂੰ ਅੱਗੇ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਵੀ ਚੰਗਾ ਹੋਣਾ ਦਿਖਾਈ ਨਹੀਂ ਦਿੰਦਾ। ਉਹ ਹਮੇਸ਼ਾ ਆਪਣੀ ਜ਼ਿੰਦਗੀ ਦੇ ਵਿੱਚ ਨੈਗੇਟਿਵ ਪੁਆਇੰਟ ਦੇ ਵੱਲ ਤੁਰਿਆ ਜਾਂਦਾ ਹੈ। ਨਾ ਹੀ ਉਸ ਵਿਅਕਤੀ ਨੂੰ ਆਪਣੀ ਜ਼ਿੰਦਗੀ ਵਿੱਚ ਅੱਗੇ ਵਧਣ ਦਾ ਕੋਈ ਮੌਕਾ ਨਹੀਂ ਦਿਖਾਈ ਦਿੰਦਾ।
ਉਹ ਹਮੇਸ਼ਾ ਆਪਣੀ ਜ਼ਿੰਦਗੀ ਨੂੰ ਪਿੱਛੇ ਵੱਲ ਨੂੰ ਧਕੇਲਦਾ ਹੋਇਆ ਹੀ ਦਿਖਦਾ ਹੈ। ਹਰ ਕੰਮ ਕਰਨ ਤੋਂ ਪਹਿਲਾਂ ਉਸ ਨੂੰ ਆਪਣੀ ਹਾਰ ਤਾਂ ਪਹਿਲਾਂ ਦਿਸਦੀ ਹੈ, ਜਿੱਤ ਵੱਲ ਉਸ ਦਾ ਧਿਆਨ ਹੀ ਨਹੀਂ ਜਾਂਦਾ। ਹੁਣ ਗੱਲ ਕਰਦੇ ਹਾਂ ਜੀ ਦੂਸਰੇ ਲੱਛਣ ਦੇ ਬਾਰੇ ਵਿੱਚ, ਕਰਜ਼ ਦਾ ਵਧਣਾ। shanidev ਮਹਾਰਾਜ ਜਿਸ ਵਿਅਕਤੀ ਦੇ ਉੱਪਰ ਕ੍ਰੋਧਿਤ ਹੋ ਜਾਂਦੇ ਹਨ, ਉਸ ਦਾ ਕਰਜ਼ਾ ਲਗਾਤਾਰ ਵੱਧਦਾ ਹੀ ਜਾਂਦਾ ਹੈ, ਘਟਣ ਦਾ ਨਾਮ ਹੀ ਨਹੀਂ ਲੈਂਦਾ। ਇਹੋ ਜਿਹੇ ਲੋਕ ਹਮੇਸ਼ਾ ਫਾਲਤੂ ਦੀਆਂ ਚੀਜ਼ਾਂ ਵਿੱਚ ਹੀ ਆਪਣਾ ਪੈਸਾ ਇਨਵੈਸਟ ਕਰਕੇ ਕਰਜ਼ੇ ਦੇ ਵਿੱਚ ਫਸਣਾ ਸ਼ੁਰੂ ਹੋ ਜਾਂਦੇ ਹਨ, ਜਾਂ ਇਹ ਦੁਨੀਆ ਨੂੰ ਖੁਸ਼ ਕਰਨ ਦੇ ਚੱਕਰ ਵਿੱਚ ਵੀ ਆਪਣੇ ਉੱਪਰ ਕਰਜ਼ ਚੜ੍ਹਾ ਲੈਂਦੇ ਹਨ। ਫਿਰ ਉਹਨਾਂ ਕੋਲੋਂ ਉਸ ਕਰਜ਼ੇ ਦੇ ਵਿੱਚੋਂ ਬਾਹਰ ਨਿਕਲਣਾ ਬਹੁਤ ਹੀ ਮੁਸ਼ਕਿਲ ਹੋ ਜਾਂਦਾ ਹੈ। ਕਰਜ਼ੇ ਨੂੰ ਚੁਕਾਉਣ ਦੀ ਬਜਾਏ ਉਹਨਾਂ ਦੇ ਉੱਪਰ ਹੋਰ ਕਰਜ਼ ਚੜ੍ਹ ਜਾਂਦਾ ਹੈ। ਇਸ ਤਰ੍ਹਾਂ ਹੋਣ ਨਾਲ ਉਹ ਕਰਜ਼ੇ ਦੀ ਦਲਦਲ ਵਿੱਚ ਫਸ ਜਾਂਦੇ ਹਨ ਤੇ ਕਈ ਵਾਰੀ ਆਪਣੀ ਜ਼ਿੰਦਗੀ ਤੋਂ ਵੀ ਮਜਬੂਰ ਹੋ ਕੇ ਜ਼ਿੰਦਗੀ ਹਾਰ ਜਾਂਦੇ ਹਨ। ਇੱਦਾਂ ਦੀ ਸਜ਼ਾ ਹਮੇਸ਼ਾ shanidev ਉਸ ਨੂੰ ਹੀ ਦਿੰਦੇ ਹਨ ਜੋ ਕਦੇ ਵੀ ਕਿਸੇ ਦੀ ਮਦਦ ਨਹੀਂ ਕਰਦੇ। ਜਦ ਵੀ ਕਿਸੇ ਨੂੰ ਮਦਦ ਦੀ ਲੋੜ ਹੋਵੇ, ਜੇਕਰ ਅਸੀਂ ਉਸ ਦੀ ਮਦਦ ਕਰ ਦੇਵਾਂਗੇ ਤਾਂ shanidev ਜੀ ਸਾਡੇ ਤੇ ਪ੍ਰਸੰਨ ਹੋ ਜਾਂਦੇ ਹਨ। ਪਰ ਜੇਕਰ ਅਸੀਂ ਕਿਸੇ ਲੋੜਵੰਦ ਵਿਅਕਤੀ ਦੀ ਮਦਦ ਨਹੀਂ ਕਰਾਂਗੇ, ਅਸੀਂ ਮਦਦ ਕਰਨ ਦੇ ਕਾਬਿਲ ਹੋਵਾਂਗੇ ਤਾਂ ਸਹੀ, ਪਰ ਨਹੀਂ ਕਰਾਂਗੇ, ਤਾਂ shanidev ਦੀ ਮਾੜੀ ਪ੍ਰਕੋਪੀ ਸਾਡੇ ਉੱਪਰ ਪੈ ਸਕਦੀ ਹੈ। ਹੁਣ ਗੱਲ ਕਰਦੇ ਹਾਂ ਜੀ ਤੀਜੇ ਲੱਛਣ ਦੇ ਬਾਰੇ ਵਿੱਚ, ਨਸ਼ੇ ਦੀ ਦਲਦਲ ਦੇ ਵਿੱਚ ਘਿਰ ਜਾਣਾ। ਜੇਕਰ ਵਿਅਕਤੀ ਲਗਾਤਾਰ ਨਸ਼ੇ ਦੀ ਦਲਦਲ ਵਿੱਚ ਫਸਦਾ ਹੀ ਜਾ ਰਿਹਾ ਹੈ ਤਾਂ ਇਸ ਵਿਅਕਤੀ ਨੂੰ ਸਮਝ ਜਾਣਾ ਚਾਹੀਦਾ ਹੈ ਕਿ ਉਸ ਉੱਪਰ shanidev ਦੀ ਮਾੜੀ ਪ੍ਰਕੋਪੀ ਦਾ ਸਾਇਆ ਪੈ ਚੁੱਕਾ ਹੈ। ਅਜਿਹੇ ਵਿਅਕਤੀ ਦਾ ਮਾੜੇ ਕੰਮਾਂ ਦੇ ਵਿੱਚ ਪੈ ਜਾਣਾ ਮਾੜੇ ਕਰਮਾਂ ਦਾ ਫਲ ਹੀ ਉਸਦਾ ਹੁੰਦਾ ਹੈ। ਜੇਕਰ ਕੋਈ ਵਿਅਕਤੀ ਕਿਸੇ ਨੂੰ ਮਾੜੇ ਬੋਲ ਬੋਲਦਾ ਹੈ ਜਾਂ ਆਪਣੇ ਮਾਤਾ-ਪਿਤਾ ਨੂੰ ਮਾੜੀ ਸ਼ਬਦਾਵਲੀ ਦੀ ਵਰਤੋਂ ਕਰਦਾ ਹੈ ਜਾਂ ਕਿਸੇ ਦਾ ਦਿਲ ਦੁਖਾਉਂਦਾ ਹੈ, ਕਿਸੇ ਵੀ ਧਾਰਮਿਕ ਕੰਮ ਦੇ ਵਿੱਚ ਹਿੱਸਾ ਨਹੀਂ ਲੈਂਦਾ, ਉਸ ਨੂੰ shanidev ਜੀ ਬਹੁਤ ਸਾਰੀ ਸਜ਼ਾ ਦਿੰਦੇ ਹਨ। ਹੁਣ ਗੱਲ ਕਰਦੇ ਹਾਂ ਜੀ ਚੌਥੇ ਲੱਛਣ ਦੇ ਬਾਰੇ। ਜਿਹੜੇ ਵਿਅਕਤੀ ਆਪਣੀ ਪਤਨੀ ਜਾਂ ਜਿਹੜੀ ਪਤਨੀ ਆਪਣੇ ਪਤੀ ਨੂੰ ਛੱਡ ਕੇ ਹੋਰਨਾਂ ਵਿਅਕਤੀਆਂ ਦੇ ਵੱਲ ਆਕਰਸ਼ਿਤ ਹੋ ਜਾਂਦੀ ਹੈ ਜਾਂ ਆਕਰਸ਼ਿਤ ਹੋ ਜਾਂਦਾ ਹੈ, ਤਾਂ ਉਸ ਉੱਪਰ ਵੀ shanidev ਦੀ ਮਾੜੀ ਪ੍ਰਕੋਪੀ ਪੈ ਜਾਂਦੀ ਹੈ। shanidev ਉਸ ਨੂੰ ਦੰਡ ਦਿੰਦੇ ਹਨ। ਇਹੋ ਜਿਹਾ ਵਿਅਕਤੀ ਜਾਂ ਇਹੋ ਜਿਹੀ ਇਸਤਰੀ ਆਪਣਾ ਜੀਵਨ ਗਰੀਬੀ ਤੇ ਮਾੜੀ ਸੰਗਤ ਵਿੱਚ ਹੀ ਗੁਜ਼ਾਰ ਦਿੰਦੇ ਹਨ। ਇਹੋ ਜਿਹੇ ਲੋਕਾਂ ਨੂੰ ਅੰਤਲੇ ਸਮੇਂ ਬਹੁਤ ਸਾਰੇ ਰੋਗ ਵੀ ਘੇਰ ਲੈਂਦੇ ਹਨ। ਹੁਣ ਗੱਲ ਕਰਦੇ ਹਾਂ ਜੀ ਪੰਜਵੇਂ ਲੱਛਣ ਦੇ ਬਾਰੇ। ਪੰਜਵਾਂ ਲੱਛਣ ਹੈ ਜੀ ਪਸ਼ੂਆਂ ਦੀ ਹੱਤਿਆ। ਜਿਹੜੇ ਲੋਕ ਆਪਣੇ ਸਵਾਦ ਦੇ ਲਈ ਜਾਂ ਆਪਣੇ ਬਿਜ਼ਨਸ ਦੇ ਲਈ ਪਸ਼ੂਆਂ ਦੀ ਹੱਤਿਆ ਕਰਦੇ ਹਨ, shanidev ਮਹਾਰਾਜ ਇਹੋ ਜਿਹੇ ਲੋਕਾਂ ਨੂੰ ਬਹੁਤ ਵੱਡੀ ਸਜ਼ਾ ਦਿੰਦੇ ਹਨ, ਕਿਉਂਕਿ ਪਸ਼ੂਆਂ ਦੀ ਹੱਤਿਆ ਨੂੰ ਪਾਪ ਮੰਨਿਆ ਜਾਂਦਾ ਹੈ। ਜਿਹੜਾ ਮਨੁੱਖ ਪਸ਼ੂਆਂ ਨੂੰ ਮਾਰ ਕੇ ਮਾਸਾਹਾਰੀ ਬਣ ਜਾਂਦਾ ਹੈ, ਇਹੋ ਜਿਹੇ ਮਨੁੱਖ ਨੂੰ ਕਦੇ ਵੀ ਨਿਆਂ ਨਹੀਂ ਮਿਲਦਾ, ਨਾ ਹੀ ਉਸ ਨੂੰ ਜ਼ਿੰਦਗੀ ਵਿੱਚ ਅੱਗੇ ਕੋਈ ਤਰੱਕੀ ਮਿਲਦੀ ਹੈ। shanidev ਦੇ ਵੱਲੋਂ ਇਹੋ ਜਿਹੇ ਲੋਕਾਂ ਨੂੰ ਆਪਣੇ ਦੇ ਦੂਰ ਜਾਣ ਦਾ ਦੁੱਖ ਵੀ ਬਹੁਤ ਵੱਡਾ ਸਹਿਣਾ ਪੈ ਸਕਦਾ ਹੈ। ਹੁਣ ਗੱਲ ਕਰਦੇ ਹਾਂ ਜੀ ਛੇਵੇਂ ਲੱਛਣ ਦੇ ਬਾਰੇ। ਬਹੁਤ ਹੀ ਭਿਅੰਕਰ ਬਿਮਾਰੀ ਦੇ ਨਾਲ ਗ੍ਰਸਤ ਹੋ ਜਾਣਾ। ਜਿਹੜੇ ਲੋਕ ਦੂਜਿਆਂ ਦੇ ਨਾਲ ਹੇਰਾਫੇਰੀ ਕਰਦੇ ਹਨ, ਦੂਜਿਆਂ ਦੇ ਪੈਸਿਆਂ ਤੇ ਹਮੇਸ਼ਾ ਆਪਣੀ ਅੱਖ ਰੱਖਦੇ ਹਨ, ਇਹੋ ਜਿਹੇ ਵਿਅਕਤੀ ਬਹੁਤ ਹੀ ਭਿਅੰਕਰ ਬਿਮਾਰੀ ਦੇ ਸ਼ਿਕਾਰ ਵੀ ਹੋ ਜਾਂਦੇ ਹਨ। shanidev ਮਹਾਰਾਜ ਇਹੋ ਜਿਹੇ ਵਿਅਕਤੀਆਂ ਨੂੰ ਕਦੇ ਵੀ ਮਾਫ ਨਹੀਂ ਕਰਦੇ, ਬਲਕਿ ਇਹਨਾਂ ਨੂੰ ਬਹੁਤ ਸਾਰੀਆਂ ਸਜ਼ਾਵਾਂ ਦੇ ਵਿੱਚੋਂ ਵੀ ਗੁਜ਼ਰਨਾ ਪੈਂਦਾ ਹੈ। ਹੁਣ ਗੱਲ ਕਰਦੇ ਹਾਂ ਜੀ ਸੱਤਵੇਂ ਤੇ ਆਖਰੀ ਲੱਛਣ ਦੇ ਬਾਰੇ। ਦੂਸਰਿਆਂ ਦਾ ਬੁਰਾ ਕਰਨ ਵਾਲਾ ਵਿਅਕਤੀ ਕਿਸੇ ਦੇ ਨਾਲ ਬੁਰਾ ਕਰਦੀਆਂ ਹਨ ਜਾਂ ਬੁਰਾ ਕਿਸੇ ਦੇ ਬਾਰੇ ਸੋਚਦੀਆਂ ਹਨ, ਜਾਂ ਕਿਸੇ ਦੇ ਖਾਣੇ ਦੇ ਵਿੱਚ ਜ਼ਹਿਰ ਜਾਂ ਕੋਈ ਮਾੜੀ ਵਸਤੂ ਜਾਂ ਕੋਈ ਟੋਣਾ ਟਪਾਣਾ ਆਪਣੇ ਫਾਇਦੇ ਦੇ ਲਈ ਮਿਲਾ ਕੇ ਉਸ ਨੂੰ ਖਵਾਉਂਦੀਆਂ ਹਨ, ਤਾਂ ਉਹਨਾਂ ਦਾ ਬਹੁਤ ਹੀ ਬੁਰਾ ਸੋਚਦੀਆਂ ਵੀ ਹਨ ਕਿ ਉਸ ਦਾ ਬੁਰਾ ਹੋ ਜਾਵੇ ਤੇ ਮੇਰਾ ਚੰਗਾ ਹੋ ਜਾਵੇ, ਉਸ ਦਾ ਕਦੇ ਵੀ ਭਲਾ ਨਾ ਹੋਵੇ। ਤੇ ਜਦ ਉਸ ਦਾ ਮਾੜਾ ਹੋ ਜਾਂਦਾ ਹੈ ਤਾਂ ਮਨ ਹੀ ਮਨ ਵਿੱਚ ਬਹੁਤ ਪ੍ਰਸੰਨ ਹੋ ਜਾਂਦੀਆਂ ਹਨ। ਇਹੋ ਜਿਹੀਆਂ ਇਸਤਰੀਆਂ ਜਾਂ ਇਹੋ ਜਿਹੇ ਵਿਅਕਤੀਆਂ ਦੇ ਉੱਪਰ shanidev ਦੀ ਮਾੜੀ ਪ੍ਰਕੋਪੀ ਹੋ ਜਾਂਦੀ ਹੈ। ਅਜਿਹੇ ਲੋਕਾਂ ਨੂੰ shanidev ਕਦੇ ਵੀ ਮਾਫ ਨਹੀਂ ਕਰਦੇ। ਇਹਨਾਂ ਨੂੰ ਉਹਨਾਂ ਦੀਆਂ ਸਜ਼ਾਵਾਂ ਦਾ ਹਿੱਸੇਦਾਰ ਬਣਨਾ ਹੀ ਪੈਂਦਾ ਹੈ। ਇਹੋ ਜਿਹੇ ਵਿਅਕਤੀਆਂ ਨੂੰ ਕਦੇ ਵੀ ਮੋਕਸ਼ ਪ੍ਰਾਪਤ ਨਹੀਂ ਹੁੰਦਾ। ਦੋਸਤੋ, ਇਹ ਸਨ ਉਹ ਸੱਤ ਲੱਛਣ ਜਿਨ੍ਹਾਂ ਤੋਂ ਪਤਾ ਲੱਗਦਾ ਹੈ ਕਿ ਜੇਕਰ ਅਸੀਂ ਇਹ ਕੰਮਾਂ ਦੇ ਵਿੱਚੋਂ ਕੋਈ ਇੱਕ ਵੀ ਕੰਮ ਕਰ ਲੈਂਦੇ ਹਾਂ ਤਾਂ shanidev ਦੀ ਮਾੜੀ ਪ੍ਰਕੋਪੀ ਸਾਡੇ ਤੇ ਵੀ ਪੈ ਸਕਦੀ ਹੈ। ਸੋ ਇਹਨਾਂ ਕੰਮਾਂ ਨੂੰ ਬਿਲਕੁਲ ਵੀ ਨਾ ਕਰਨਾ। ਜੇਕਰ ਤੁਸੀਂ shanidev ਦੀ ਕਿਰਪਾ ਹਾਸਿਲ ਕਰਨੀ ਚਾਹੁੰਦੇ ਹੋ ਤਾਂ ਤੁਸੀਂ ਸ਼ਨੀਵਾਰ ਦੇ ਦਿਨ ਹਮੇਸ਼ਾ ਹੀ ਸ਼ਨੀ ਮੰਦਰ ਦੇ ਵਿੱਚ ਜਾ ਕੇ ਉੱਥੇ ਤੇਲ ਚੜ੍ਹਾ ਕੇ ਆਓ ਅਤੇ ਤੇਲ ਚੜ੍ਹਾ ਕੇ ਫਿਰ ਗਰੀਬਾਂ ਦੇ ਵਿੱਚ ਜੇਕਰ ਤੁਸੀਂ ਅੰਨ ਦਾਨ ਕਰਦੇ ਹੋ, ਇਸ ਦੇ ਨਾਲ shanidev ਜੀ ਦੀ ਤੁਹਾਡੇ ਤੇ ਕਿਰਪਾ ਹੋ ਜਾਵੇਗੀ, ਉਹ ਤੁਹਾਡੇ ਤੇ ਪ੍ਰਸੰਨ ਹੋ ਜਾਣਗੇ ਤੇ ਤੁਹਾਨੂੰ ਕਦੇ ਵੀ ਕਿਸੇ ਵੀ ਪ੍ਰਕਾਰ ਦੇ ਦੁੱਖਾਂ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਧੰਨਵਾਦ।